ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਮੋਦੀ ਭਜਾਓ, ਦੇਸ਼ ਬਚਾਓ! ਮੋਦੀ ਭਜਾਓ, ਦੇਸ਼ ਬਚਾਓ! ਮੋਦੀ ਭਜਾਓ, ਦੇਸ਼ ਬਚਾਓ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਇੱਕੀ ਮਈ ਵਾਲੇ ਦਿਨ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਗਰਾਉਂ ਵਿਖੇ ਮਹਾਂ ਪੰਚਾਇਤ ਕੀਤੀ ਜਾ ਰਹੀ ਆ, ਅੱਜ ਸੈਂਕੜਿਆਂ ਦੀ ਕਾਫਲੇ ਦੇ ਵਿੱਚ ਜੀਰਾ ਦੀ ਦਾਣਾ ਮੰਡੀ ਤੋਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਕਾਫਲਾ ਜਿਹੜਾ ਨਾ ਉਹ ਜਗਰਾਉਂ ਮੰਡੀ ਅਹ, ਜਗਰਾਉਂ ਰੈਲੀ ਦੇ ਵਿੱਚ ਰਵਾਨਾ ਹੋ ਰਿਹਾ, ਤਾਂ ਕਿ ਜਿਹੜਾ ਦੇਸ਼ ਨੂੰ ਜਿਹੜੇ ਮੋਦੀ ਸਰਕਾਰ ਦੇ ਚੁੰਗਲ ਤੋਂ ਛਡਾਉਣ ਦੇ ਲਈ, ਮੋਦੀ ਸਰਕਾਰ ਦੀਆਂ ਦੇਸ਼ ਵਿੱਚੋਂ ਜੜ੍ਹਾਂ ਪੁੱਟਣ ਦੇ ਲਈ ਇੱਥੋਂ ਜਿਹੜਾ ਵੱਡਾ ਕਾਫਲਾ ਜਿਹੜਾ ਜੀਰੇ ਤੋਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਰਵਾਨਾ ਹੋ ਰਿਹਾ।
ਇੱਕ ਸੰਯੁਕਤ
ਦੇਖੋ ਜੀ, ਸ- ਅਸੀਂ ਸਵਾਲ ਜਵਾਬ ਕਰਨੇ। ਅਸੀਂ ਬੀਜੇਪੀ ਦਾ ਕੈਂਡੀਡੇਟ ਆਇਆ ਹੈ, ਉਹਨੂੰ ਵੀ ਸਵਾਲ ਜਵਾਬ ਅਸੀਂ ਕੀਤੇ ਸ਼ਾਂਤਮਈ ਤਰੀਕੇ ਨਾਲ, ਤੇ ਇਹਨਾਂ ਤੋਂ ਵੀ ਸਵਾਲ ਜਵਾਬ ਕਰਨੇ ਵੀ ਤੁਸੀਂ ਜਿਹੜੇ ਵਾਅਦੇ ਕੀਤੇ ਸੀ, ਤੁਸੀਂ ਕਿਉਂ ਨਹੀਂ ਅਜੇ ਤੱਕ ਪੂਰੇ ਕੀਤੇ? ਜੋ ਵੀ ਜਿੰਨੇ ਵੀ ਵਾਅਦੇ ਕੀਤੇ ਜਦੋਂ ਸਰਕਾਰ ਅਹ, ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦੇ ਕੀਤੇ, ਮੁੱਖ ਮੰਤਰੀ ਨੇ ਔਰ ਇਹਨਾਂ ਦੇ ਜਿਹੜੇ ਹੋਰ ਸਾਰੇ ਲੀਡਰਾਂ ਨੇ, ਉਹ ਉਹਨਾਂ ਤੋਂ ਵੀ ਸਵਾਲ ਜਿਹੜੇ ਜਵਾਬ ਪੁੱਛੇ ਜਾਣਗੇ।
ਠੀਕ ਹੈ ਜੀ। ਕੋਈ
ਕਿਸਾਨ ਜਥੇਬੰਦੀਆਂ ਦਾ ਪਹਿਲਾਂ ਤੋਂ ਹੀ ਇਹ ਸਪਸ਼ਟ ਪ੍ਰੋਗਰਾਮ ਹੈ ਕਿ ਜਿਹੜਾ ਬੀਜੇਪੀ ਦਾ ਵਿਰੋਧ ਕਰਨਾ ਹੈ। ਉਹਦੇ ਵਿਰੋਧ ਦਾ ਵੀ ਕੋਈ ਕਾਰਨ ਹੈ। ਕਾਰਨ ਇਹ ਆ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਮੋਦੀ ਸਰਕਾਰ ਨੇ ਆਪ ਹੀ ਇਹ ਵਾਅਦਾ ਕੀਤਾ ਸੀ ਕਿਸਾਨਾਂ ਨਾਲ, ਆਪ ਉਹਨੇ ਵਾਅਦਾ ਕੀਤਾ ਸੀ, ਕਿਸਾਨ ਨਹੀਂ ਕਰਦੇ। ਕਿਸਾਨ ਸਿਰਫ ਇਹ ਕਹਿ ਰਿਹਾ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਸੀ, ਜਿਹਦੀ ਤੁਸੀਂ ਗੱਲ ਕੀਤੀ ਸੀ ਕਿ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਏਗੀ ਬਾਈ ਤੇਈ ਫਸਲਾਂ ਤੇ, ਉਹ ਤੁਸੀਂ ਪੂਰਾ ਕਰ ਦਿਓ। ਜਿਹੜਾ ਤੁਸੀਂ ਆਪਦੀ ਜ਼ੁਬਾਨ ਤੋਂ ਕੱਢਿਆ ਸੀ, ਉਹਨੂੰ ਪੂਰਾ ਕਰ ਦਿਓ। ਉਹੀ ਮੰਗ ਕਰ ਰਿਹਾ ਕਿਸਾਨ। ਉਹਦੇ ਵਾਸਤੇ ਕਿਸਾਨ ਜਿਹੜੇ ਜਦੋਜਹਿਦ ਕਰ ਰਹੇ ਆ, ਉਹਦੇ ਵਾਸਤੇ ਬਾਰਡਰਾਂ ਤੇ ਕਿਸਾਨ ਬੈਠੇ ਆ। ਉਹ ਕਿਸਾਨ ਵੀ ਜਿਹੜੇ ਸਾਡੇ ਭਰਾ ਨੇ, ਜਿਹੜੇ ਇਸ ਵੇਲੇ ਬਾਰਡਰਾਂ ਤੇ ਬੈਠੇ ਹੋਏ ਆ, ਤੇ ਉਹ ਇਹ ਵੀ ਕਹਿ ਰਿਹਾ ਕਿ ਲੋਕਾਂ ਨੂੰ ਇੰਨੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਕਿ ਅਸੀਂ ਚਾਹੁੰਦੇ ਕਿ ਸੜਕ ਖੁੱਲ ਜਾਵੇ ਤੇ ਸੜਕਾਂ ਜਿਹੜੀਆਂ ਖੋਲ ਦਿੱਤੀਆਂ ਜਾਣ, ਪਰ ਉੱਥੇ ਇੰਨੇ ਵੱਡੇ ਬੈਰੀਕੇਡ ਤੇ ਅਹ, ਕੰਕਰੀਟ ਦੀਆਂ ਕੰਧਾਂ ਬਣਾਈਆਂ ਹੋਈਆਂ ਕਿ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਸਰਕਾਰ ਨੂੰ ਚਾਹੀਦਾ ਉਹ ਲੋਕਾਂ ਦੀ ਗੱਲ ਸੁਣਨ ਤੇ ਜਿਹੜੇ ਉਹਨਾਂ ਨੇ ਆਪ ਵਾਅਦੇ ਕੀਤੇ ਹੋਏ ਆ, ਚਾਹੇ ਕੋਈ ਵੀ ਸਰਕਾਰ ਹੈ, ਕੋਈ ਵੀ ਰਾਜਸੀ ਪਾਰਟੀ ਹੈ, ਜਿਹੜੇ ਉਹ ਆਪ ਵਾਅਦੇ ਕਰਦੀ ਹੈ, ਘੱਟੋ ਘੱਟ ਉਹਨਾਂ ਵਾਅਦਿਆਂ ਤੇ ਤਾਂ ਉਹ ਖਰੇ ਉਤਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਤੇ ਜੋ ਸਾਨੂੰ ਮੋਰਚੇ ਨੇ ਕਾਲ ਦਿੱਤੀ ਸੀ, ਉਹ ਜੀਰੇ ਬਲਾਕ ਚੋਂ ਵੱਧ ਤੋਂ ਵੱਧ ਅਸੀਂ ਸੱਤਰ ਸੱਠ ਸੱਤਰ ਗੱਡੀਆਂ ਲੈ ਕੇ ਜਾ ਰਹੇ ਹਾਂ। ਵੱਧ ਤੋਂ ਵੱਧ ਅਸੀਂ ਨਾਲ ਸੰਗਤ ਦਾ ਸਹਿਯੋਗ ਨਾਲ ਚੱਲ ਰਹੇ ਹਾਂ। ਪਰ ਅਸੀਂ ਇਹ ਵੀ ਆਨੇ ਆ ਵੀ ਜੋ ਕੰਮ ਹੋ ਰਿਹਾ, ਬੀਜੇਪੀ ਨੂੰ ਵੋਟ ਨਾ ਪਾਓ। ਇਹ ਉੱਥੇ ਜੋ ਐਲਾਨ ਹੋਣਾ ਅੱਜ, ਉੱਥੇ ਸਾਰਿਆਂ ਦੇ ਸਾਹਮਣੇ ਹੋ ਜਾਣਾ। ਪਰ ਅਸੀਂ ਫਿਰ ਵੀ ਆਨੇ ਆ ਵੀ ਬੀਜੇਪੀ ਨੂੰ ਵੋਟ ਨਾ ਪਾਓ। ਪਰ ਜਿਹੜੇ ਬਾਰਡਰਾਂ ਤੇ ਬੈਠੇ ਸਾਡੇ ਭਰਾ, ਉਹਨਾਂ ਦਾ ਕੀ ਕਹਿਣਾ? ਸਾਢੇ ਸੱਤ ਸੌ ਸਾਡਾ ਉੱਥੇ ਸਿਰ ਲੱਗ ਗਿਆ। ਇਹ ਚੀਜ਼ ਨੂੰ ਮੋਦੀ ਨੇ ਵੇਖ ਕੇ ਜਿਹੜੇ ਸਾਡੇ ਭਰਾ ਜਾਂਦੇ ਆ ਬੀਜੇਪੀ ਨੂੰ ਵੋਟ ਪਾਉਣ, ਕੱਲ ਜੀਰੇ ਇਕੱਠ ਸੀਗਾ, ਉਹਦੇ ਚ ਗਏ ਆ। ਪਰ ਅਸੀਂ ਦੁਕਾਨਦਾਰਾਂ ਨੂੰ ਵੀ ਕਹਿੰਦੇ ਆ, ਜੇ ਸਾਡੇ ਦੁਕਾਨਦਾਰ ਭਰਾ ਵੀ ਜਾਣਗੇ ਸਾਡੇ ਤੋਂ ਵੀਰ ਕੇ, ਅਸੀਂ ਵੀ ਕਹਾਂਗੇ ਫਿਰ ਇਹ ਚੀਜ਼ ਦਾ ਵਿਰੋਧ ਕਰੋ। ਕਿਸਾਨਾਂ ਨੂੰ ਕਹਾਂਗੇ ਦੁਕਾਨਾਂ ਤੋਂ ਸਮਾਨ ਨਾ ਲਓ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ। ਪਰ ਅਸੀਂ ਫਿਰ ਵੀ ਆਨੇ ਉਹਦੇ ਭਾਈਚਾਰਾ ਵੀ ਅਸੀਂ ਨਾ ਗਵਾਈਏ, ਸਾਡੇ ਨਾਲ ਜੁੜੋ ਤੇ ਅਸੀਂ ਆਨੇ ਸੱਚ ਦੀ ਆਵਾਜ਼ ਤੇ ਉਠਾਓ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਮੰਤਰੀ।